ਕੋਈ ਨੈਰੇਟਿਵ ਘੜਨਾ ਸਟੇਟ ਨੇ, ਦਿੱਲੀ ਨੇ, ਯੂਨੀਵਰਸਿਟੀ ਦੇ ਵਿੱਚ ਤੁਸੀਂ ਸਬਜੈਕਟ ਪੜ੍ਹੋਗੇ, ਯੂਨੀਵਰਸਿਟੀ 'ਚ ਪੜ੍ਹਾਈ ਕਰੋਗੇ, ਮਤਲਬ ਤੁਹਾਡੇ ਦਿਮਾਗ ਦੇ ਵਿੱਚ ਵੜ ਜਾਂਦੀਆਂ ਨੇ ਨਾ ਚੀਜ਼ਾਂ ਯੂਨੀਵਰਸਿਟੀ 'ਚੋਂ।
ਹਾਂ ਹਾਂ ਤੁਸੀਂ ਸਿੱਧੇ ਸਿੱਧੇ ਤੌਰ ਤੇ ਕਹੋ ਨਾ ਕਿ ਇਹ ਭਖਵੇਂ ਕਰਨ ਦਾ ਇੱਕ ਅੱਡਾ ਬਣਾਉਣਾ ਚਾਹੁੰਦੇ ਆ।
ਹਾਂ, ਭਗਵਾਂ ਕਰਨ ਕਹਿ ਲਈਏ ਆਪਾਂ ਜਿਹੜਾ ਕਿਹਾ ਜਾ ਰਿਹਾ।
ਤੁਸੀਂ ਇੰਜ ਗੱਲ ਕਰਿਓ, ਇਹ ਕਿਉਂਕਿ ਸਾਨੂੰ ਜਿਹੜੇ ਬੰਦੇ ਸੁਣ ਰਹੇ ਉਹਨਾਂ ਨੂੰ ਇੰਨੀਆਂ ਬਰੀਕੀਆਂ ਨਹੀਂ, ਉਹ ਮੋਟਾ ਮੋਟਾ ਸਿੱਧੀ ਗੱਲ ਸਮਝਦੇ ਆ ਕਿ ਉਹ ਤੇ ਹੈ ਹੀ ਹੈ। ਐਡੀ ਵੱਡੀ ਪੁਰਾਣੀ ਯੂਨੀਵਰਸਿਟੀ, ਜੇ ਉੱਥੇ ਸੰਘੀਆਂ ਦਾ ਜਿਹਨੂੰ ਕਹਿੰਦੇ ਆ ਜਾਂ ਉਸ ਕਿਸਮ ਦਾ ਸਿੱਧਾ ਸਿੱਧਾ ਜਿਹੜੇ ਉਹ ਭਖਵੇਂ ਕਰਨ ਦੇ ਵਿੱਚ ਡੁੱਬੇ ਹੋਏ ਆ, ਪਹਿਲਾਂ ਹੀ ਉਹਨਾਂ ਦਾ ਬਹੁਤ ਪ੍ਰਭਾਵ ਹੈ। ਇੰਜ ਨਾ ਸੋਚੋ ਕਿ ਉਹਨਾਂ ਦਾ ਪਿਛਲੇ ਦੋ ਵੀਸੀ ਉਹਨਾਂ ਨੇ ਹੀ ਲਾਏ ਆ ਜਿਨ੍ਹਾਂ ਨੇ ਆ ਸਾਰੇ ਪੰਗੇ ਪਾਏ ਆ।
ਹੂੰ, ਪ੍ਰਭਾਵ।
ਇੱਕ ਤੇ ਰਾਤ ਨੂੰ ਸਮਾਨ ਚੁੱਕ ਕੇ ਭੱਜਿਆ ਸੀਗਾ, ਇੰਨੀ ਜੁਰਤ ਨਹੀਂ ਸੀ ਵੀ ਦਿਨੇ ਭੱਜੇ, ਔਰ ਬੀਜੇਪੀ ਵਾਲਿਆਂ ਨੇ ਭਜਾਇਆ ਸੀ ਉਹਨੂੰ ਅਖੀਰ 'ਚ।
ਹੂੰ
ਤਿੰਨ ਏਕੜ ਦੀ ਤਿੰਨ ਸਾਲਾਂ ਦੀ ਟਰਮ ਪੂਰੀ ਕਰਕੇ ਰਾਜਕੁਮਾਰ ਬਨਾਰਸ ਹਿੰਦੂ ਯੂਨੀਵਰਸਿਟੀ ਤੋਂ ਲੈ ਕੇ ਆਏ ਸੀਗੇ ਤੇ ਤਿੰਨ ਸਾਲ ਦੀ ਪੂਰੀ ਕਰ ਲਈ, ਤਿੰਨ ਸਾਲ ਦੀ ਐਕਸਟੈਂਸ਼ਨ ਮਿਲ ਗਈ, ਸਾਲ 'ਚ ਹੀ ਫਿਰ ਲੋਕਾਂ ਨੇ ਭਜਾਤਾ।
ਹੂੰ
ਏਬੀਵੀਪੀ ਵੀ ਇਹਨਾਂ ਦੀ ਜਿਹੜੀ ਬੀਜੇਪੀ ਦਾ ਵਿੰਗ ਆ ਸਟੂਡੈਂਟ ਦਾ, ਉਹਨਾਂ ਨੇ ਵਿਰੋਧਤਾ ਕੀਤੀ, ਹੋਰਨਾਂ ਨੇ ਕੀਤੀ, ਉਹਨੂੰ ਭਜਾਇਆ, ਬਿਲਕੁਲ ਕੀਤੀ ਉਹਦੀ, ਕਿਉਂਕਿ ਉਹ ਸੀਗਾ ਹੀ ਇੰਨਾ।
ਹਾਂਜੀ, ਏਬੀਵੀਪੀ ਨੇ ਵੀ ਵਿਰੋਧਤਾ ਕੀਤੀ ਉਹਦੀ? ਅੱਛਾ।
ਹੁਣ ਇਹੋ ਜਿਹੇ ਬੰਦੇ ਲਿਆ ਲਿਆ ਕੇ ਨਾ ਇੱਥੇ ਲੱਗਣਗੇ ਤੇ ਉਹ ਫਿਰ ਜਿਹੜੇ ਬੰਦੇ ਨਮੂਨੇ ਜਿਹਨੂੰ ਕਹਿੰਦੇ ਆ ਨਾਨ ਅਕੈਡਮਿਕ ਓਰੀਐਂਟੇਸ਼ਨ ਦੇ, ਤੇ ਉਹੋ ਜਿਹੇ ਲਾਉਣਗੇ ਤੇ ਫਿਰ ਉਹਨਾਂ ਨੂੰ ਈਜ਼ੀ ਹੋ ਜਾਊਗਾ ਆਪਣੀ ਇੱਥੇ ਕਬਜ਼ਾ ਕਰਨਾ ਇਸ ਵੱਡੇ ਅਦਾਰੇ ਦੇ ਉੱਤੇ।
ਹੂੰ ਹੂੰ।